ਇਹ ਸੱਚੇ ਪਾਤਸ਼ਾਹ ਜੀ ਤੂੰ ਸੁਣਦਾ ਮਹਾਰਾਜ ਮੇਰੀ ਸੁਣ ਲਾ, ਸਾਰੇ ਬੈਠੇ ਆ, ਇਹਨਾਂ ਦੀ ਇੰਨੀਆਂ ਕੁ ਝੋਲੀਆਂ ਭਰਦੇ, ਇੰਨੀਆਂ ਕੁ ਝੋਲੀਆਂ ਭਰਦੇ ਕਿ ਆਉਣ ਵਾਲੇ ਸੌ ਸਾਲ ਇਹ ਪੰਜਾਬ ਦੀਆਂ ਸਾਰੀਆਂ ਗਾਥਾ ਤੇ ਫਿਲਮਾਂ ਬਣਾ ਦੇਣ ਤੇ ਪੰਜਾਬ 'ਚ ਖੁਸ਼ਹਾਲੀ ਆ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੋਲਿਆ ਤਾਂ ਅੱਖਾਂ 'ਚੋਂ ਨੀਰ ਵਹਿ ਪੈਣਾ।
ਪਿਛਲੀ ਇੰਟਰਵਿਊ 'ਚ ਤੁਸੀਂ ਕਹਿ ਰਹੇ ਸੀਗੇ ਕਿ ਇਹ ਦੱਬੀਆਂ ਗਈਆਂ ਇੱਦਾਂ ਦੀਆਂ ਸਟੋਰੀ ਸਾਡੀਆਂ, ਇਹਨੂੰ ਪੰਜਾਬ ਦਾ ਕੋਈ ਡੇਰਾਵਾਦ ਦਾ ਇਹਦਾ ਕਨੈਕਸ਼ਨ ਮੰਨਦੇ ਹੋ ਕਿ ਉਸ ਦੇ ਕਾਰਨ ਇਹ ਸਾਡੀਆਂ ਜਿਹੜੀਆਂ ਹਿਸਟਰੀ ਉਹ ਦੱਬੀ ਗਈ ਹੈ?
Yograj Singh ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਟਾ ਜੀ ਤੁਹਾਨੂੰ ਪੰਜ ਕੁ ਮਿੰਟ ਦੀ ਕਹਾਣੀ ਸੁਣਾਉਣੀ ਹੈ ਬਸ, ਸਾਰੇ ਤੁਹਾਡੇ ਸਵਾਲਾਂ ਦਾ ਜਵਾਬ ਮਿਲ ਜੂਗਾ, ਕਿਉਂਕਿ ਤੁਸੀਂ ਗੱਡੀ ਕਿਸੇ ਹੋਰ ਰਾਹ ਤੇ ਪਾ ਲਈ ਹੈ। ਮੈਨੂੰ ਤਰਵੰਜਾ ਸਾਲ ਹੋ ਗਏ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਦਾ ਜੀ। ਜਵਾਨੀ ਤੋਂ ਲੈ ਕੇ ਅੱਧ ਖੜ, ਅੱਧ ਖੜ ਤੋਂ ਲੈ ਕੇ ਬੁਢਾਪਾ, ਬੁਢਾਪੇ ਤੋਂ ਬਾਅਦ ਸ਼ਾਇਦ ਫੇਰ ਜਵਾਨੀ, ਠੀਕ ਹੈ, ਉਹ ਰੱਬ ਜਾਣਦਾ। ਮੈਂ ਪੰਜਾਬ ਦੇ ਹਰ ਪਿੰਡ ਦਾ, ਹਰ ਘਰ ਦਾ ਨਮਕ ਖਾਧਾ ਹੈ, ਉਸ ਪਿੰਡ 'ਚ ਰਿਹਾ। ਮਾਵਾਂ ਨੇ, ਬਜ਼ੁਰਗਾਂ ਨੇ, ਧੀਆਂ ਨੇ, ਭੈਣਾਂ ਨੇ ਆਪਣੇ ਘਰੇ ਮੈਨੂੰ ਰੱਖਿਆ, ਮੈਨੂੰ ਹੋਟਲ 'ਚ ਨਹੀਂ ਕਦੇ ਜਾਣ ਦਿੱਤਾ, ਕਿਉਂਕਿ ਉਹ ਹਮੇਸ਼ਾ ਕਹਿੰਦੇ ਸੀ ਇਹ ਸਾਡਾ ਪੰਜਾਬ ਦਾ ਪੁੱਤਰ ਹੈ। ਔਰ ਮੇਰੇ ਮਾਤਾ ਜੀ ਨੇ ਵੀ ਕਦੇ ਆਬਜੈਕਟ ਨਹੀਂ ਸੀ ਕੀਤਾ ਕਿ ਮੈਂ ਛੇ ਛੇ ਮਹੀਨੇ ਘਰੇ ਨਹੀਂ ਸੀ ਆਉਂਦਾ, ਕਿਉਂਕਿ ਸਾਰੇ ਯੂਨਿਟ ਉੱਥੇ ਤੁਰੇ ਫਿਰਦੇ ਸੀ ਇੱਕੋ ਪਿੰਡ 'ਚ। ਪਿੰਡਾਂ 'ਚ ਰਹਿਣਾ, ਉਦੋਂ ਔਰਤਾਂ ਲਈ ਵਿਹੜਾ ਪਾਸੇ ਹੁੰਦਾ ਸੀ, ਬੰਦਿਆਂ ਲਈ ਪਾਸੇ ਹੁੰਦਾ ਸੀ। ਤੁਸੀਂ ਦੇਖੇ ਹੋਣੇ ਪੰਜਾਬ ਦੇ ਘਰ ਉਸ ਵੇਲੇ ਦੇ। ਰੋਟੀ ਬਣ ਜਾਂਦੀ ਸੀ, ਰੋਟੀ ਕਹਿਣਾ ਵੀ ਰੋਟੀ ਧਰ ਦਿਓ ਮਾਤਾ ਜੀ ਖਾ ਲੈਂਦੇ ਹਾਂ, ਪਰ ਮਾਂ ਨੇ ਕੋਲ ਬੈਠ ਕੇ ਰੋਟੀ ਖਵਾਉਣੀ। ਹਰ ਪੰਜਾਬ ਦੇ ਘਰ ਦੀ ਮੇਰੀ ਮਾਂ ਹੈ, ਮੇਰਾ ਬਜ਼ੁਰਗ ਨੇ, ਮੇਰੀਆਂ ਭੈਣਾਂ ਨੇ, ਮੇਰੀ ਧੀਆਂ ਨੇ। ਮੈਂ ਪੰਜਾਬ ਦੀ ਧਰਤੀ ਦਾ ਕਰਜ਼ਾ ਨਹੀਂ ਲਾਹ ਸਕਦਾ, ਪਹਿਲੀ ਗੱਲ ਤਾਂ ਆਹ ਹੈ। ਹਰ ਉਸ ਘਰ ਦਾ ਜਿੱਥੇ ਘਰ 'ਚ ਮੈਂ ਰਾਤਾਂ ਕੱਟੀਆਂ ਨੇ, ਸ਼ੂਟਿੰਗਾਂ ਕੀਤੀਆਂ ਨੇ, ਜੇ ਕਿਤੇ ਕਿਸੇ ਦਾ ਕਿੱਲਾ ਦੋ ਕਿੱਲਾ ਮਿੱਧਿਆ ਗਿਆ ਕਣਕ ਦਾ ਜਾਂ ਧਾਨ ਦਾ ਜਾਂ ਕੋਈ ਨੁਕਸਾਨ ਹੋ ਗਿਆ, ਤੇ ਮੈਂ ਕਈ ਵਾਰ ਬਜ਼ੁਰਗਾਂ ਨੂੰ ਕਹਿਣਾ ਬਾਬਾ ਜੀ ਪੈਸੇ ਲੈ ਲਓ, ਤੇ ਉਹਨਾਂ ਨੇ ਕਹਿਣਾ ਵੀ ਚੰਡ ਮਾਰਾਂਗਾ ਰੱਖ ਕੇ ਤੇਰੇ ਕੰਨ ਪੱਟੀ ਤੇ, ਖਬਰਦਾਰ ਜੇ ਇਹੋ ਜਿਹੀ ਗੱਲ ਕੀਤੀ, ਭਾਵੇਂ ਸਾਰੇ ਖੇਤ ਉਜਾੜ ਦੇ, ਜਿਹੜਾ ਕੰਮ ਤੂੰ ਕਰਦਾ ਇਹ ਕੰਮ ਸ਼ਾਇਦ ਕਿਸੇ ਨੇ ਨਹੀਂ ਅੱਜ ਤੱਕ ਮੋਢੇ ਤੇ ਚੱਕਿਆ। ਸੋ ਮੈਂ ਜੀ ਆਪਣੀ ਸਾਰੀ ਉਮਰ ਤਰਵੰਜਾ ਸਾਲ ਪੰਜਾਬ ਦੇ ਪਿੰਡਾਂ 'ਚ ਹੀ ਕੱਢਤੀ। ਉਦੋਂ ਨਾ ਹੋਟਲ ਹੁੰਦੇ ਸੀ, ਨਾ ਹੋਟਲਾਂ 'ਚ ਮੈਨੂੰ ਕੋਈ ਜਾਣ ਦਿੰਦੇ ਸੀ। ਮੇਰਾ ਪਿਆਰ ਹੀ ਇੰਨੀ ਲੋ- ਇੰਨਾ ਲੋਕ ਕਰਦੇ ਸੀ। ਕੋਈ ਫਿਲਮ ਹੋਣੀ ਉੱਥੇ ਸਾਰਾ ਯੂਨਿਟ ਉਸੇ ਪਿੰਡ 'ਚ ਸੱਦ ਲੈਣਾ ਤੇ ਹਰੇਕ ਪਿੰਡ ਜਾ ਕੇ ਸ਼ੂਟਿੰਗਾਂ ਕਰਨੀਆਂ। ਕਦੇ ਉਹਨਾਂ ਦੀਆਂ ਕਣਕਾਂ ਮਿੱਧੀਆਂ ਗਈਆਂ, ਕਦੇ ਕੁਛ ਹੋ ਗਿਆ, ਕਦੇ ਬਾਬਾ ਜੀ ਉਹਨਾਂ ਨੂੰ ਕਹਿਣਾ ਬਜ਼ੁਰਗਾਂ ਨੂੰ ਪੈਸੇ ਲੈ ਲਓ, ਉਹਨਾਂ ਨੇ ਕਹਿਣਾ ਚੰਡ ਮਾਰਾਂਗੇ ਤੇਰੇ, ਖਬਰਦਾਰ ਇਹੋ ਜਿਹੀ ਕੰਮ ਕੰਮ ਕੀਤਾ ਤੂੰ, ਇਹ ਸਭ ਕੁਝ ਤੇਰਾ ਹੀ ਹੈ। ਉਹ ਘਰਾਂ 'ਚ ਰਹਿ ਕੇ ਜਦ ਰਾਤ ਨੂੰ ਮੰਜੇ ਲੱਗ ਜਾਂਦੇ ਸੀ ਤੇ ਪੁਰਾਣੀਆਂ ਬਜ਼ੁਰਗਣੀਆਂ ਬੈਠ ਕੇ ਬੀਬੀ ਰਜਨੀ ਦੀ ਕਹਾਣੀ ਹਰ ਪਿੰਡ ਹਰ ਘਰ 'ਚ ਚੱਲਦੀ ਹੁੰਦੀ ਸੀ।
ਮੇਰੇ ਮਾਂ ਜੀ ਨੇ ਮੈਨੂੰ ਸੁਣਾਈ ਸੀ, ਮੈਂ ਉਹ ਸੁਣਦਾ ਰਿਹਾ। ਸਵੇਰੇ ਹੋਣੀ, ਬੰਬੀ ਤੇ ਨਹਾ ਲੈਣਾ, ਸਾਗ ਮੱਕੀ ਦੀ ਰੋਟੀ ਆ ਜਾਣੀ, ਦੁਪਹਿਰ ਦੀ ਰੋਟੀ ਆ ਜਾਣੀ ਸਾਰੇ ਯੂਨਿਟ ਵਾਸਤੇ, ਸਾਰੇ ਪਿੰਡ ਨੇ ਲੱਸੀ ਇਕੱਠੀ ਕਰਕੇ ਪਿਆਉਣੀ। ਕੋਈ ਇੱਥੇ ਵੈਨਿਟੀ ਵੈਨ ਨਹੀਂ ਸੀ, ਮੰਜੇ ਸੀ। ਧੀਆਂ ਭੈਣਾਂ ਨੇ ਉੱਥੇ ਜਾ ਕੇ ਛੱਪਰਾਂ 'ਚ ਆਪਣੇ ਕੱਪੜੇ ਬਦਲ ਲੈਣੇ, ਕਿਸੇ ਨੇ ਜਾ ਕੇ ਗੰਨਿਆਂ ਦੇ ਖੇਤਾਂ 'ਚ ਜਾ ਕੇ ਕੱਪੜੇ ਬਦਲ ਲੈਣੇ, ਉੱਥੇ ਰੋਟੀ ਖਾਈ ਜਾਣੀ, ਉੱਥੇ ਸ਼ੂਟਿੰਗ ਹੋਈ ਜਾਂਦੀ ਸੀ। ਬੜੇ ਸਾਲ ਇਸ ਤਰ੍ਹਾਂ ਕੱਟੇ, ਲੇਕਿਨ ਇਹ ਬੀਬੀ ਰਜਨੀ ਦੀ ਕਹਾਣੀ ਚੱਲਦੀ ਰਹੀ, ਚੱਲਦੀ ਰਹੀ, ਬੜੇ ਸਾਲ ਰਹੇ। ਅੱਤਵਾਦ ਆਇਆ, ਸਭ ਕੁਝ ਆਇਆ, ਸ਼ੂਟਿੰਗ ਕੀਤੀ ਉੱਥੇ। ਸ਼ੂਟਿੰਗਾਂ ਉਸ ਵੇਲੇ ਵੀ ਕੀਤੀਆਂ, ਸਾਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ, ਇੰਨਾ ਕੁ ਪਿਆਰ ਸਤਿਕਾਰ ਸਾਨੂੰ ਦਿੱਤਾ। ਜਿਹੜਾ ਸਵਾਲ ਤੁਸੀਂ ਕਰਦੇ ਸੀ, ਗੱਲ ਇਹ ਹੈ ਕਿ ਮੈਂ ਆਪਣੀ ਜ਼ਾਤੀ ਗੱਲ ਕਰਦਾ ਕਿ ਮੈਨੂੰ ਬੜੀ ਵਾਰੀ ਆਫਰ ਬੰਬੇ ਤੋਂ ਵੀ ਆਈ ਵੀ ਤੁਸੀਂ ਇੱਥੇ ਆ ਜਾ, ਤੂੰ ਸਾਊਥ 'ਚ ਆ ਜਾ, ਤੂੰ ਇੱਧਰ ਆ ਜਾ, ਆਹ ਕਰ ਲੈ, ਤੂੰ ਪੀ ਆਰ ਹੋ ਜਾ, ਤੂੰ ਉੱਥੇ ਆ ਜਾ, ਫਲਾਣਾ। ਬਹੁਤ ਸਰਕਾਰ ਵੱਲੋਂ ਵੀ ਮੈਨੂੰ ਬੜੀਆਂ ਆਫਰਾਂ ਮਿਲੀਆਂ, ਪਰ ਮੈਂ ਜ਼ਿੰਦਗੀ ਦੇ ਵਿੱਚ ਆਪਣੀ ਪੰਜਾਬ ਦੀ ਧਰਤੀ ਨਾ ਕਦੇ ਛੱਡੀ ਹੈ ਤੇ ਨਾ ਕਦੇ ਛੱਡਣੀ ਹੈ, ਕਿਉਂਕਿ ਇਕੱਲੀਆਂ ਪੰਜਾਬੀ ਫਿਲਮਾਂ ਹੀ ਨਹੀਂ, ਉਸ ਪੰਜਾਬ ਦੀ ਮਿੱਟੀ ਤੇ ਮੈਂ ਜੰਮਿਆ, ਉਹ ਮੇਰੀ ਮਾਂ ਹੈ। ਮੇਰੇ ਲਈ ਪੰਜਾਬ ਦੀ ਧਰਤੀ ਮੇਰੀ ਮਾਂ ਹੈ। ਮੈਂ ਉਹਦੀ ਕੁੱਖ 'ਚ ਜਨਮ ਲੈ ਕੇ ਉਹਦਾ ਦੁੱਧ ਪੀ ਕੇ ਜਵਾਨ ਹੋਇਆ, ਹਰ ਉਸ ਘਰ ਦਾ, ਹਰ ਉਸ ਪਿੰਡ ਦਾ। ਮੈਨੂੰ ਇਹ ਕਹਿੰਦੇ ਕਿਤੇ ਮੇਰਾ ਮਨ ਨਾ ਭਰ ਜੇ, ਮੈਂ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਕਿ ਜਿੰਨਾ ਪਿਆਰ ਸਤਿਕਾਰ ਮੈਨੂੰ ਪੰਜਾਬ ਦੀਆਂ ਮਾਵਾਂ ਨੇ, ਧੀਆਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ ਦਿੱਤਾ ਹੈ, ਸ਼ਾਇਦ ਉਹ ਪਿਆਰ ਸਾਰਾ ਦਾ ਸਾਰਾ ਬ੍ਰਹਮੰਡ 'ਚ ਮਿਲਾ ਕੇ ਵੀ ਇੰਨਾ ਨਹੀਂ ਹੋ ਸਕਦਾ ਜਿੰਨਾ ਮੈਨੂੰ ਮਿਲਿਆ। ਪੰਜਾਬੀ ਫਿਲਮ 'ਚ ਅੱਜ ਤੱਕ ਇਹੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਪ੍ਰੋਡਿਊਸਰ ਨੂੰ ਮੈਂ ਨਾ ਨਾ ਕਰ ਸਕਾਂ, ਔਰ ਨਾ ਹੀ ਮੈਂ ਨਾ ਕੀਤੀ ਹੈ। ਜੇ ਕਿਸੇ ਨੇ ਪੈਸੇ ਦੀ ਗੱਲ ਕੀਤੀ ਹੈ ਤਾਂ ਉਹਨੂੰ ਕਹਿ ਤਾ ਕਿ ਭਾਈ ਜੋ ਦੇਣਾ ਦੇ ਦੇ, ਬਾਕੀ ਛੱਡ, ਆਪਾਂ ਕੰਮ ਕਰੀਏ। ਇਸ ਚੀਜ਼ ਨੂੰ ਕਰਦੇ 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 ਜਿੰਨੀ ਵੀ ਜਰਨੀ ਤਰਵੰਜਾ ਸਾਲ ਦੀ ਰਹੀ ਹੈ, ਮੈਂ ਬੜੇ ਬੜੇ ਪ੍ਰੋਡਿਊਸਰ ਦੇਖੇ, ਬੜੇ ਬੜੇ ਡਾਇਰੈਕਟਰ ਦੇਖੇ, ਸਭ ਨੂੰ ਮੇਰਾ ਨਮਸਕਾਰ ਹੈ, ਤੁਸੀਂ ਮੈਨੂੰ ਕੰਮ ਦਿੱਤਾ, ਧੰਨਵਾਦ। ਪਰ ਆਹ ਜਿਹੜੇ ਮੁੰਡੇ ਹੁਣ ਮਿਲੇ ਆ, ਕਰਨ ਹੋਣੀ, ਇਹ ਆ ਜੱਸ ਹੋਣੀ, ਜਰਨੈਲ ਹੋਣੀ, ਇਹ ਹੁਣ ਜਾ ਕੇ ਮਿਲਾਪ ਹੋਇਆ, ਹੁਣ ਮੇਲੇ ਹੋਏ ਨੇ, ਚਿੱਟਾ ਦਾੜਾ ਜਦ ਹੋਇਆ। ਤੇ ਯਕੀਨ ਕਰਨਾ, ਜੇ ਧਰਤੀ ਖੜੀ ਹੈ ਤੇ ਧਰਤੀ ਫਟੀ ਨਹੀਂ, ਤੇ ਕੰਮ ਪੰਜਾਬ ਦੇ ਬਥੇਰਾ ਕੁਝ ਪੰਜਾਬ ਨਾਲ ਹੋਇਆ ਤੇ ਪੰਜਾਬ ਗਰਕ ਨਹੀਂ ਹੋਇਆ ਤੇ ਨਾ ਕਦੇ ਹੋਵੇ, ਉਹ ਸਿਰਫ ਇਸ ਕਰਕੇ ਕਿ ਇਹੋ ਜਿਹੀਆਂ ਰੂਹਾਂ ਉੱਥੇ ਵਸਦੀਆਂ ਨੇ। ਔਰ ਇਹ ਰੂਹਾਂ ਇਕੱਲੀਆਂ ਕੋਈ ਫਿਲਮ ਇੰਡਸਟਰੀ 'ਚ ਨਹੀਂ, ਇਹ ਰੂਹਾਂ ਕਿਸਾਨ ਅੰਦੋਲਨ ਵੇਲੇ ਸੀਗੀਆਂ, ਪਹਿਲਾਂ ਵੀ ਸੀ, ਜਦ ਭਗਤ ਸਿੰਘ ਦੇ ਚਾਚੇ ਮਾਮੇ ਤਾਤੇ ਕਰਦੇ ਸੀ ਉਦੋਂ ਵੀ ਸੀ, ਰਹਿਣਗੀਆਂ ਤੇ ਇਹ ਰਹਿੰਦੇ ਰਹਿੰਦੇ ਪੰਜਾਬ ਹਮੇਸ਼ਾ ਖੁਸ਼ਹਾਲ ਰਹੂਗਾ, ਇਹਨੂੰ ਕੁਝ ਨਹੀਂ ਹੋਣਾ। ਪਰ ਆਹ ਰਜਨੀ ਫਿਲਮ ਜਿਹੜੀ ਬਣੀ ਹੈ, ਮੈਂ ਇੰਨੇ ਸਾਲ ਦਾ ਵਿੱਚ ਇਹ ਸੋਚਦਾ ਸੀ ਵੀ ਤੂੰ ਕੰਮ ਕਦ ਤੈਨੂੰ ਕੰਮ ਮਿਲੂਗਾ, ਕਦ ਤੂੰ ਐਕਟਰ ਕਹਾਏਂਗਾ, ਕਦ ਤੇਰੇ ਮਨ ਦੀ ਸੰਤੁਸ਼ਟੀ ਹੋਊਗੀ। ਪਰ ਇਸ ਫਿਲਮ ਦੇ ਵਿੱਚ ਕੰਮ ਕਰਕੇ ਮੈਂ ਸਿਰਫ ਇੱਕੋ ਹੀ ਗੱਲ ਕਹਿ ਸਕਦਾ ਕਿ ਨਾ ਤਾਂ ਮੇਰੇ ਦੇਖਦੇ ਦੇਖਦੇ ਮੇਰੀ ਜਵਾਨੀ ਬਚਪਨ ਤੋਂ ਲੈ ਕੇ ਹੁਣ ਤੱਕ ਕੋਈ ਵੀ ਪੰਜਾਬੀ ਫਿਲਮ ਬਣੀਆਂ ਨੇ, ਫਿਲਮਾਂ ਸੱਜਣ ਸਿੰਘ ਰੰਗਰੂਟ ਬਣੀ ਹੈ, ਅਰਦਾਸ ਬਣੀ ਹੈ, ਪਰ ਇਹੋ ਜਿਹੇ ਮਿਆਰ ਦੀ ਪਿਕਚਰ, ਐਡੀ ਵੱਡੀ ਫਿਲਮ ਜਿਹਦੇ ਵਿੱਚ ਸਾਰਿਆਂ ਬੱਚਿਆਂ ਨੇ ਕੰਮ ਕੀਤਾ, ਭਰਾਵਾਂ ਨੇ ਕੰਮ ਕੀਤਾ, ਸਦਕੇ ਜਾਵਾਂ ਮੈਂ ਇਹਨਾਂ ਦੇ। ਲੋਕ ਤਾਂ ਪ੍ਰਮੋਸ਼ਨਾਂ ਤੇ ਜਾਂਦੇ ਨਹੀਂ, ਪੈਸੇ ਮੰਗਦੇ ਐਕਟਰ, ਪੈਸੇ ਦਿਓਗੇ ਤਾਂ ਜਾਵਾਂਗੇ। ਸਾਡੇ 'ਚ ਬਹੁਤ ਨੁਕਸ ਨੇ, ਪਰ ਕੋਈ ਨਹੀਂ, ਮਹਾਰਾਜ ਕਿਰਪਾ ਕਰੇਗਾ। ਤੇ ਇਹਨਾਂ ਨੇ ਫੇਰ ਵੀ ਆ ਕੇ ਸਾਰਾ ਬੇੜਾ ਚੱਕਿਆ। ਇੱਕੋ ਚੀਜ਼ ਕਹਿ ਸਕਦਾ ਵੀ ਆਹ ਬੀਬੀ ਰਜਨੀ ਜਿਹੜੀ ਹੈ ਨਾ, ਇਹ ਪੰਜਾਬੀ ਫਿਲਮਾਂ ਦੀ ਮੁਗਲ ਆਜ਼ਮ ਹੈ, ਯੂਨੀਵਰਸਿਟੀ ਹੈ, ਸਕੂਲ ਹੈ, ਕਾਲਜ ਹੈ, ਜਿਹਦੇ ਵਿੱਚ ਪੜ੍ਹ ਕੇ ਆਉਣ ਵਾਲੀਆਂ ਨਸਲਾਂ ਜ਼ਿੰਦਗੀ 'ਚ ਉਹ ਆਪਣੇ ਪਿਛੋਕੜ ਨੂੰ ਯਾਦ ਵੀ ਕਰਨਗੀਆਂ, ਅੱਗੇ ਵੀ ਲੈ ਕੇ ਆਉਣਗੀਆਂ, ਕਿਉਂਕਿ ਇਹੋ ਜਿਹੀਆਂ ਫਿਲਮਾਂ ਧੰਨ ਨੇ ਪ੍ਰੋਡਿਊਸਰ ਜਿਹਨਾਂ ਨੇ ਬਣਾਈਆਂ ਨੇ। ਮੈਂ ਮਹਾਰਾਜ ਅੱਗੇ ਅਰਦਾਸ ਕਰਦਾ, ਤੁਸੀਂ ਪੈਸੇ ਦੀ ਗੱਲ ਕਰਦੇ ਹੋ ਨਾ, ਕਿ ਹੇ ਸੱਚੇ ਪਾਤਸ਼ਾਹ ਜੀ, ਤੂੰ ਸੁਣਦਾ ਮਹਾਰਾਜ ਮੇਰੀ ਸੁਣ ਲਾ, ਸਾਰੇ ਬੈਠੇ ਆ, ਇਹਨਾਂ ਦੀ ਇੰਨੀਆਂ ਕੁ ਝੋਲੀਆਂ ਭਰਦੇ, ਇੰਨੀਆਂ ਕੁ ਝੋਲੀਆਂ ਭਰਦੇ ਕਿ ਆਉਣ ਵਾਲੇ ਸੌ ਸਾਲ ਇਹ ਪੰਜਾਬ ਦੀਆਂ ਸਾਰੀਆਂ ਗਾਥਾ ਤੇ ਫਿਲਮਾਂ ਬਣਾ ਦੇਣ ਤੇ ਪੰਜਾਬ 'ਚ ਖੁਸ਼ਹਾਲੀ ਆ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੋਲਿਆ ਤਾਂ ਅੱਖਾਂ 'ਚੋਂ ਨੀਰ ਵਹਿ ਪੈਣਾ, ਤੇ ਕਿਉਂਕਿ ਉਹ ਪੰਜਾਬ ਦੀ ਧਰਤੀ ਇਦਾਂ ਦੀ ਹੈ ਵੀ ਮਹਾਰਾਜ ਸਾਰੀ ਦੁਨੀਆ ਮੈਂ ਘੁੰਮ ਲਈ, ਸਾਰੀ ਦੁਨੀਆ ਮੈਂ ਗਿਆ, ਕੋਈ ਮੈਨੂੰ ਕੋਨਾ, ਰੱਬ ਨੇ ਬੜੀ ਕਿਰਪਾ ਕੀਤੀ ਹੈ, ਪਰ ਪੰਜਾਬ ਦੀ ਧਰਤੀ ਤੋਂ ਵੱਧ ਕੇ ਇਸ ਪਲੈਨਟ ਉੱਤੇ ਨਾ ਕੋਈ ਧਰਤੀ ਹੈ ਤੇ ਨਾ ਕੋਈ ਬਣ ਸਕਦੀ ਹੈ ਜਿੱਥੇ ਗੁਰੂਆਂ ਨੇ ਜਨਮ ਲਿਆ ਜੀ।